ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਟਰੰਪ ਜਦੋਂ G7 ਦੇ ਵਿੱਚੋਂ ਆਇਆ ਤੇ ਬੜਾ ਅੱਗ ਬਬੂਲਾ ਹੋਇਆ ਹੋਇਆ ਸੀ। ਉਦੋਂ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਨੇ ਕਿਤੇ ਲਿਖਤਾ ਵੀ ਉਹ ਕੋਈ ਈਰਾਨ ਤੇ ਇਜ਼ਰਾਈਲ ਦੇ ਵਿੱਚ ਕੋਈ ਡੀਲ ਕਰਾਉਣ ਚੱਲੇ ਹੈ ਤੇ ਇਸ ਕਰਕੇ ਉਹ ਵਾਪਸ ਚਲਿਆ ਗਿਆ। ਉਹਨੇ ਉਸ ਨੂੰ ਬਹੁਤ ਝਿੜਕਾਂ ਮਾਰਦਿਆਂ ਹੋਇਆਂ ਕਿਹਾ, ਮੈਂ ਕੋਈ ਡੀਲ ਨਹੀਂ ਕਰਾਉਣ ਚੱਲਿਆ, ਕੋਈ ਬਹੁਤ ਵੱਡਾ ਹੋ ਰਿਹਾ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡਾ ਦਿਮਾਗ ਹੀ ਹੈ ਨਹੀਂ ਐਡਾ ਵੱਡਾ ਕਿ ਮੈਂ ਇੰਨਾ ਵੱਡਾ ਕਰਨ ਲੱਗਿਆ। ਉਸ ਤੋਂ ਬਾਅਦ ਦੂਜੇ ਦਿਨ ਉਹਨੇ ਧਮਕੀ ਦੇ ਦਿੱਤੀ ਵੀ ਇਜ਼ਰਾਈਲ ਜਿਹੜਾ ਉਹਦਾ ਸਾਰੀ ਜਿਹੜੀ ਏਅਰ ਸਪੇਸ ਹੈ ਸਾਡੇ ਕਬਜ਼ੇ 'ਚ ਹੈ ਤੇ ਸਾਨੂੰ ਉਹਦੇ ਟਿਕਾਣੇ ਦਾ ਪਤਾ ਵੀ ਕਿੱਥੇ ਹੈ, ਪਰ ਹਾਲ ਦੀ ਘੜੀ ਉਹਨੂੰ ਮਾਰਦੇ ਨਹੀਂ, ਆਇਤੁੱਲਾ ਅਲੀ ਖਮੈਨੀ ਜਿਹੜਾ ਉੱਥੋਂ ਦਾ ਸੁਪਰੀਮ ਲੀਡਰ ਹੈ ਈਰਾਨ ਦਾ। ਤੇ ਦੂਜਾ ਉਹਨੂੰ ਕਿਹਾ ਵੀ ਇਮੀਡੀਏਟਲੀ ਬਿਨਾਂ ਕਿਸੇ ਸ਼ਰਤ ਤੋਂ ਸਰੈਂਡਰ ਕਰ ਦੇਵੇ ਈਰਾਨ। ਇਹ ਬੰਬ ਸੀ ਜਿਹੜਾ ਉਹਨੇ ਚਲਾਇਆ। ਉਦੋਂ ਬਾਅਦ ਇਹ ਚੱਲ ਪਈ ਵੀ ਈਰਾਨ ਦੇ ਉੱਤੇ ਹਮਲਾ ਕਰੂ ਕਿ ਨਹੀਂ ਅਮਰੀਕਾ, ਇਜ਼ਰਾਈਲ ਉਹਦੇ ਹਾੜੇ ਕੱਢ ਰਿਹਾ ਤੇ ਇਹਦੇ ਗੱਲ ਤੇ ਬੜੀਆਂ ਲੰਬੀਆਂ ਗੱਲਾਂ ਹੁੰਦੀਆਂ ਰਹੀਆਂ। ਕੱਲ੍ਹ ਖਬਰ ਇਹ ਆਈ ਵਾਈਟ ਹਾਊਸ ਤੋਂ, ਉੱਥੋਂ ਦੀ ਜਿਹੜੀ ਸਪੋਕਸਪਰਸਨ ਹੈ ਉਸ ਨੇ ਕਿਹਾ ਕਿ ਇਸ ਗੱਲ ਦਾ ਫੈਸਲਾ ਕਰਨ ਨੂੰ ਅਜੇ 2 ਹਫ਼ਤੇ ਲੱਗਣੇ ਹੈ। ਪਹਿਲੀ ਗੱਲ ਤਾਂ ਇਹ ਕਿ ਉਹ ਠੁੱਸ ਹੋ ਗਿਆ ਜਿਹੜਾ ਟਰੰਪ ਦਾ ਸਾਰਾ ਉੱਥੋਂ ਗੁੱਸੇ ਨਾਲ ਆਉਣ ਵਾਲਾ ਸੀ, ਪਹਿਲੀ ਗੱਲ। ਦੂਜੀ ਗੱਲ ਜਿਹੜੀ ਹੈ, ਈਰਾਨ ਨੇ ਕੱਲ੍ਹ, ਸੌਰੀ, ਇਜ਼ਰਾਈਲ ਨੇ ਈਰਾਨ ਦੇ ਜਿਹੜਾ ਹੈਵੀ ਵਾਟਰ, ਜਿਹਨੂੰ ਭਾਰਾ ਪਾਣੀ ਕਹਿੰਦੇ ਹੈ, ਭਾਰਾ ਪਾਣੀ ਕੋਈ ਐ ਨਹੀਂਗਾ ਵੀ ਉਹ ਕੋਈ ਉਹਦੀ ਕੋਈ ਡੈਂਸਿਟੀ ਜ਼ਿਆਦਾ ਹੁੰਦੀ ਹੈ, ਇਸ ਤਰ੍ਹਾਂ ਦਾ ਨਹੀਂ, ਇਸ ਪੱਖੋਂ ਭਾਰਾ ਨਹੀਂਗਾ, ਉਹ ਹੋਰ ਹੈ। ਥੋੜ੍ਹੀ ਕੁ ਦੇਰ ਨੂੰ ਤੁਹਾਨੂੰ ਦੱਸਦੇ ਹਾਂ ਭਾਰਾ ਪਾਣੀ ਕੀ ਹੁੰਦਾ। ਉੱਥੋਂ ਦੇ ਪਲਾਂਟ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਅਟੈਕ ਕੀਤਾ ਤੇ ਉਹਨੂੰ ਨੁਕਸਾਨ ਪਹੁੰਚਾਇਆ। ਇਹ ਜਿਹੜਾ ਪਾਣੀ ਹੈ, ਜਿਹੜੇ ਸ਼ਾਂਤੀ ਦੇ ਕੰਮਾਂ ਲਈ ਜਿਹੜੀ ਐਟੋਮਿਕ ਐਨਰਜੀ, ਜਿਹੜੀ ਪਰਮਾਣੂ ਊਰਜਾ ਵਰਤੀ ਜਾਂਦੀ ਹੈ, ਉਹਨਾਂ ਪਲਾਂਟਾਂ ਨੂੰ ਠੰਡਾ ਕਰਨ ਲਈ ਇਹ ਭਾਰਾ ਪਾਣੀ ਵਰਤਿਆ ਜਾਂਦਾ ਹੁੰਦਾ ਤੇ ਇਹਦੀ ਲੋੜ ਉੱਥੇ ਪੈਂਦੀ ਹੈ। ਸੋ ਇਹ ਸਾਰੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਪਲਾਂਟ ਚੱਲਦੇ ਆ ਤੇ ਮਨੁੱਖਤਾ ਦੇ ਫਾਇਦੇ ਲਈ ਜਿਹੜੀ ਪਰਮਾਣੂ ਊਰਜਾ ਹੈ ਉਹਦੀ ਵਰਤੋਂ ਇੱਕ ਬਹੁਤ ਵੱਡਾ ਸਵਾਲ ਹੈਗਾ ਲੋਕਾਂ ਦੇ ਸਾਹਮਣੇ। ਸੋ ਉਹ ਚੰਗੇ ਕੰਮ ਲਈ ਵਰਤਿਆ ਜਾ ਰਿਹਾ, ਨਾ ਕਿ ਕਿਸੇ ਬੁਰੇ ਕੰਮ ਲਈ। ਉਸ ਦੇ ਇਵਜ਼ ਦੇ ਵਿੱਚ ਈਰਾਨ ਨੇ ਇਜ਼ਰਾਈਲ ਦੇ ਉੱਤੇ ਮਿਜ਼ਾਈਲਾਂ ਦਾਗੀਆਂ। ਉਹਦੇ 4 ਸ਼ਹਿਰਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਬਿਲਡਿੰਗਾਂ ਨੇ ਉਹ ਨੁਕਸਾਨੀਆਂ ਗਈਆਂ, 100 ਤੋਂ ਵੱਧ ਬੰਦੇ ਦੱਸਿਆ ਵੀ ਜ਼ਖਮੀ ਹੋ ਗਏ ਹੈ। ਇੱਕ ਮਿਜ਼ਾਈਲ ਜਿਹੜੀ ਹੈ ਉਹ ਹਸਪਤਾਲ ਤੇ ਡਿੱਗੀ ਹੈ। ਉੱਥੋਂ ਦਾ ਜਿਹੜਾ ਹਰ ਹਸਪਤਾਲ ਹੈ ਆਪਣੇ ਦਾ, ਈਰਾਨ ਦਾ, ਇਜ਼ਰਾਈਲ ਦਾ, ਜਿਹੜਾ ਅਰਕ ਜਿਹੜਾ ਹਸਪਤਾਲ ਹੈ ਸੋਰੋਕਾ ਮੈਡੀਕਲ ਸੈਂਟਰ, ਉੱਥੇ ਉਹ 1000 ਬਿਸਤਰਿਆਂ ਦਾ ਹਸਪਤਾਲ ਹੈ, ਉੱਥੇ ਮਿਜ਼ਾਈਲ ਡਿੱਗੀ ਤੇ ਉਹਦੀ ਬਿਲਡਿੰਗ ਨੂੰ ਨੁਕਸਾਨ ਪਹੁੰਚਿਆ, ਕੁਝ ਬੰਦੇ ਜ਼ਖਮੀ ਵੀ ਹੋਏ ਹੈ, ਕਿਉਂਕਿ ਈਰਾਨ 'ਚ ਹਰ ਬਿਲਡਿੰਗ ਦੇ ਥੱਲੇ ਉਹਨਾਂ ਨੇ ਬੰਕਰ ਬਣਾਏ ਹੋਏ ਆ, ਲੋਕ ਸਾਇਰਨ ਵੱਜਦੇ ਆ ਤੇ ਥੱਲੇ ਚੱਲ ਜਾਂਦੇ ਆ, ਬੰਦਿਆਂ ਦਾ ਨੁਕਸਾਨ ਘੱਟ ਹੁੰਦਾ ਹੈ, ਕਿਉਂਕਿ ਈਰਾਨ ਦੀ ਸ਼ੁਰੂ ਤੋਂ ਹੀ ਲੜਾਈਆਂ ਦੀ ਆਦਤ ਰਹੀ ਹੈ, ਛੇੜਖਾਨੀਆਂ ਕਰਨ ਦੀ। ਸੋ ਇਜ਼ਰਾਈਲ ਦੀ ਇਸ ਗੱਲ ਤੇ ਜ਼ਿਆਦਾ ਰਹੀ ਹੈ ਪਹਿਲਾਂ ਤੋਂ ਹੀ। ਸੋ ਉਹ ਬੜਾ ਰੌਲਾ ਪਾ ਰਿਹਾ ਵੀ ਸਾਡੇ ਜੀ ਹਸਪਤਾਲ ਤੇ ਹਮਲਾ ਕਰਤਾ ਜੀ, ਇਹ ਤਾਂ ਯੁੱਧ ਅਪਰਾਧ ਹੋ ਗਿਆ ਜੀ। ਅਸੀਂ ਸਮਝਦੇ ਹਾਂ ਵੀ ਈਰਾਨ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਸੀ। ਵੈਸੇ ਉਹਨਾਂ ਨੇ ਕਿਹਾ, ਈਰਾਨ ਨੇ ਸਰਕਾਰੀ ਤੌਰ ਤੇ, ਵੀ ਅਸੀਂ ਹਸਪਤਾਲ ਤੇ ਨਹੀਂ ਸੁੱਟਿਆ, ਉਹਦੇ ਨਾਲ ਲੱਗਦੀਆਂ ਜਿਹੜੀਆਂ ਉਹਨਾਂ ਦੀਆਂ ਫੌਜੀ ਬਿਲਡਿੰਗਾਂ ਨੇ ਉਹਨਾਂ ਤੇ ਸਿੱਟਿਆ ਸੀਗਾ, ਇਹ ਉਹਦੇ 'ਚ ਵੱਜ ਗਿਆ। ਚਲੋ, ਅਸੀਂ ਸਮਝਦੇ ਹਾਂ ਵੀ ਹਸਪਤਾਲਾਂ ਤੇ ਹਮਲਿਆਂ ਤੋਂ ਬਚਣਾ ਚਾਹੀਦਾ, ਫਿਰ ਵੀ ਇਸ ਗੱਲ ਦੇ ਉੱਤੇ ਸਾਵਧਾਨੀ ਰੱਖਣ ਦੀ ਲੋੜ ਹੈ। ਪਰ ਇਜ਼ਰਾਈਲ ਦਾ ਕਿਹੜਾ ਹੱਕ ਹੈ ਵੀ ਉਹ ਇਸ ਮੁੱਦੇ ਨੂੰ ਚੱਕੇ? ਅਮਰੀਕਾ ਦਾ ਕਿਹੜਾ ਹੱਕ ਹੈ ਜਿਹੜਾ ਇਸ ਮੁੱਦੇ ਨੂੰ ਚੁੱਕੇ, ਜਿਹਨੇ ਗਾਜ਼ਾ ਦੇ ਵਿੱਚ ਪਿਛਲੇ 1.5-2 ਸਾਲਾਂ ਦੇ ਵਿੱਚ 474 ਹਸਪਤਾਲਾਂ, ਡਿਸਪੈਂਸਰੀਆਂ ਤੇ ਸਿਹਤ ਕੇਂਦਰਾਂ ਤੇ ਹਮਲੇ ਕਰਕੇ ਉਹਨਾਂ ਨੂੰ ਤਬਾਹ ਕੀਤਾ ਹੈ। ਹੁਣ ਸਿਰਫ ਤਿੰਨ ਹਸਪਤਾਲ ਅੱਧ ਡਿੱਗੇ ਢਹੇ ਹੋਏ ਬਿਲਡਿੰਗਾਂ ਦੇ ਵਿੱਚ ਚੱਲ ਰਹੇ ਹੈ। ਜਾਣੀ ਜਿਹਨੇ ਹਸਪਤਾਲ ਢਾਹ ਢਾਹ ਸਿੱਟਤੇ ਹੋਣ, ਯੂਨੀਵਰਸਿਟੀਆਂ ਢਾਹਤੀਆਂ ਹੋਣ, ਕਾਲਜ ਢਾਹਤੇ ਹੋਣ, ਸਕੂਲ ਢਾਹਤੇ ਹੋਣ, ਉਹ ਜੰਗ ਅਪਰਾਧ ਬਾਰੇ ਲੋਕਾਂ ਨੂੰ ਦੱਸ ਰਿਹਾ ਹੈ ਵੀ ਜੰਗੀ ਅਪਰਾਧ ਹੈ ਸਾਡੇ ਹਸਪਤਾਲ ਤੇ ਹਮਲਾ। ਬੇਸ਼ਰਮ ਲੋਕ ਨੇ ਇਹ, ਤੇ ਦੁਨੀਆ ਦੇ ਲੋਕ ਸਾਰਾ ਕੁਝ ਜਾਣ ਰਹੇ ਹੈ। ਤੇ ਅਮਰੀਕਾ ਉਸ ਦੇ ਜੋ ਜੰਗਬੰਦੀ ਦੇ ਸਾਰੇ ਜਿਹੜੇ ਮਤੇ ਹੈ UNO ਦੇ ਵਿੱਚ, ਉਹਨਾਂ ਨੂੰ ਵੀਟੋ ਕਰਦਾ ਰਿਹਾ ਹੈ। ਸੋ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਤਰ੍ਹਾਂ ਦਾ। ਇਹ ਜਿਹੜੇ ਸਾਮਰਾਜੀ ਲੋਕ ਹੈ, ਲੋਕਾਂ ਦੇ ਖੂਨ ਦੇ ਪਿਆਸੇ ਹੈ, ਹੋਰ ਕੋਈ ਗੱਲ ਨਹੀਂ। ਇੱਕ ਉਹਨਾਂ ਦੇ ਜਿਹੜਾ ਰੱਖਿਆ ਮੰਤਰੀ ਹੈ ਕਾਟਸ, ਇਜ਼ਰਾਈਲ ਕਾਟਸ, ਉਹਨੇ ਧਮਕੀ ਦਿੱਤੀ ਹੈ ਵੀ ਹੁਣ ਤੋਂ ਬਾਅਦ ਜਿਹੜਾ ਈਰਾਨ ਦਾ ਸੁਪਰੀਮ ਲੀਡਰ ਹੈ ਆਇਤੁੱਲਾ ਅਲੀ ਖਾਮੇਨਈ, ਉਹਨੂੰ ਜਿਉਂਦੇ ਰਹਿਣ ਦਾ ਕੋਈ ਹੱਕ ਨਹੀਂਗਾ, ਉਸ ਨੂੰ ਤਾਂ ਮਾਰਿਆ ਜਾਣਾ ਹੀ ਚਾਹੀਦਾ ਹੈ। ਪਹਿਲਾਂ ਟਰੰਪ ਕਹਿ ਕੇ ਹਟਿਆ ਵੀ ਹਾਲੇ ਤਾਂ ਨਹੀਂ ਮਾਰਦੇ, ਪਰ ਸਾਨੂੰ ਪਤਾ ਹੈ ਵੀ ਕਿੱਥੇ ਬੈਠਾ ਹੈ। ਹੁਣ ਉਹਨਾਂ ਨੇ ਓਪਨਲੀ ਕਿਹਾ, ਜਾਣੀ ਕਹਿਣ ਦਾ ਭਾਵ ਹੈ ਉਹ ਬੁਖਲਾਹਟ 'ਚ ਆਏ ਹੋਏ ਹੈ। ਬਿਨਾਂ ਸ਼ੱਕ ਕੋਈ ਨਾ ਕੋਈ ਅਜਿਹਾ ਕਰ ਵੀ ਸਕਦੇ ਆ, ਪਰ ਈਰਾਨ ਦੇ ਕੋਲ ਪਹਿਲੇ ਦਿਨ ਉਹਨੇ ਉਹਨਾਂ ਦੇ ਵੱਡੇ ਕਮਾਂਡਰ ਮਾਰਤੇ ਸੀ, ਸਾਇੰਸਦਾਨ ਮਾਰਤੇ ਸੀ। ਨਾਲ ਦੀ ਨਾਲ ਇਹ ਦੂਜੀ ਲਾਈਨ ਤਿਆਰ ਸੀ ਜਿਹਨੇ ਇਹ ਐਡੇ ਵੱਡੇ ਹਮਲੇ ਕਰਕੇ ਉਹਦੀ ਭਿਆਂ ਕਰਾਈ ਪਈ ਹੈ ਇਜ਼ਰਾਈਲ ਦੀ। ਸੋ ਉਹਨਾਂ ਕੋਲ ਸਾਰੇ ਇਹਦੇ ਬਦਲਵੇਂ ਪ੍ਰਬੰਧ ਹੈਗੇ ਆ। ਇਸ ਭੁਲੇਖੇ 'ਚ ਇਜ਼ਰਾਈਲ ਨੂੰ ਤੇ ਅਮਰੀਕਾ ਨੂੰ ਰਹਿਣਾ ਨਹੀਂ ਚਾਹੀਦਾ। ਦੂਜੇ ਪਾਸੇ ਰੂਸ ਤੇ ਚੀਨ ਦੋਨਾਂ ਦੇ ਆਗੂਆਂ ਪੂਤਿਨ ਤੇ ਜ਼ੀ ਨੇ ਚਿਤਾਵਨੀ ਦਿੱਤੀ ਹੈ ਵੀ ਉਹਨੂੰ ਇਸ ਪੰਗੇ 'ਚ ਨਹੀਂ ਪੈਣਾ ਚਾਹੀਦਾ, ਇਹ ਬਹੁਤ ਮਾੜੇ ਤੇ ਭਿਆਨਕ ਸਿੱਟੇ ਨਿਕਲਣਗੇ। ਈਰਾਨ ਨੇ ਵੀ ਕਿਹਾ ਵੀ ਇਹਦੇ ਭਿਆਨਕ ਸਿੱਟੇ ਨਿਕਲਣਗੇ, ਜਿਹੜੇ ਇਹਦੇ ਇੱਥੇ ਸੈਨਿਕ ਅੱਡੇ ਆ ਨਾ ਸਾਡੇ ਅਰਬ ਦੇਸ਼ਾਂ ਦੇ ਵਿੱਚ, ਫਨਾਹ ਕਰ ਦੇਣੇ ਅਸੀਂ। ਆਪਣਾ ਪੜ੍ਹਿਆ ਵਿਚਾਰ ਲਵੇ ਅਮਰੀਕਾ ਫਿਰ ਜੇ ਇਹ ਉਹਨੇ ਇੱਧਰਲੇ ਪਾਸੇ ਨੂੰ ਤੁਰਨਾ ਹੈਗਾ। ਸੋ ਇਸ ਦੇ ਵਿੱਚ ਜਿਹੜੇ ਰੂਸ ਨੇ ਤਾਂ ਉਹਨੂੰ ਸਾਫ਼ ਸ਼ਬਦਾਂ 'ਚ ਕਿਹਾ ਅਮਰੀਕਾ ਨੂੰ ਵੀ ਇਹ ਪੰਗਾ ਲੈ ਨਾ ਲਈਂ ਕਿਤੇ, ਇਹ ਬਹੁਤ ਮਹਿੰਗਾ ਪੈਣਾ ਤੈਨੂੰ। ਸੋ ਇਹ ਇਸ ਦੇ ਨਾਲ ਇਹ ਲੜਾਈ ਦੇ ਹਾਲੇ ਖਤਮ ਹੋਣ ਦੇ ਚਾਂਸ ਨੇ, ਅਸੀਂ ਉਮੀਦ ਕਰਦੇ ਹਾਂ। ਹਾਂ, ਉਹਨਾਂ ਨੇ ਇਹ ਵੀ ਕਿਹਾ ਰੂਸ ਤੇ ਚੀਨ ਨੇ ਵੀ ਅਜਿਹੇ ਜਿਹੜੇ ਮਸਲੇ ਆ ਅੰਤਰਰਾਸ਼ਟਰੀ ਮਸਲੇ, ਉਹਨਾਂ ਦਾ ਹੱਲ ਯੁੱਧਾਂ ਨਾਲ ਕਦੇ ਵੀ ਨਹੀਂ ਨਿਕਲਿਆ। ਉਹਦਾ ਮਸਲੇ ਦਾ ਹੱਲ ਰਾਜਨੀਤਿਕ ਤੇ ਡਿਪਲੋਮੈਟਿਕ ਗੱਲਾਂ ਬਾਤਾਂ ਨਾਲ ਨਿਕਲਦਾ ਹੈ ਤੇ ਉਹਦੇ ਲਈ ਪਹਿਲ ਕਰਨੀ ਚਾਹੀਦੀ ਹੈ ਤੇ ਸਭ ਤੋਂ ਪਹਿਲਾਂ ਜੰਗਬੰਦੀ ਹੋਣੀ ਚਾਹੀਦੀ ਹੈ। ਉਹ ਜੰਗਬੰਦੀ ਸਭ ਤੋਂ ਪਹਿਲਾਂ ਇਜ਼ਰਾਈਲ ਕਰੇ, ਈਰਾਨ ਨਹੀਂ, ਇਜ਼ਰਾਈਲ ਕਰੇ ਜੰਗਬੰਦੀ। ਸੋ ਇਹ ਅਸੀਂ ਸਮਝਦੇ ਹਾਂ ਵੀ ਇਹ ਠੀਕ ਲਾਈਨ ਹੈ, ਕਿਉਂਕਿ ਉਹਨੇ ਹਮਲਾ ਕੀਤਾ, ਉਹੀ ਹਮਲੇ ਰੋਕੇ। ਈਰਾਨ ਨੇ ਤਾਂ ਬਹੁਤ ਵਾਰੀ ਕਿਹਾ ਹੈ ਵੀ ਇਜ਼ਰਾਈਲ ਹਮਲੇ ਰੋਕਦੇ, ਅਸੀਂ ਨਾਲ ਦੀ ਨਾਲ ਰੋਕ ਦਿਆਂਗੇ। ਈਰਾਨ ਦਾ ਤਾਂ ਵਿਦੇਸ਼ ਮੰਤਰੀ ਫਰਾਂਸ, ਜਰਮਨੀ ਤੇ ਹੋਰ ਯੂਰਪੀ ਮੁਲਕਾਂ ਦੇ ਵਿਦੇਸ਼ ਮੰਤਰੀਆਂ ਨਾਲ ਮੀਟਿੰਗ ਵੀ ਕਰ ਰਿਹਾ ਹੈ। ਉਹ ਤਾਂ ਇਸ ਗੱਲ ਦੇ ਉੱਤੇ ਗੱਲਬਾਤ ਲਈ ਤਿਆਰ ਨੇ, ਉਹਨਾਂ ਨੇ ਕਦੇ ਵੀ ਨਹੀਂ ਕਿਹਾ ਵੀ ਅਸੀਂ ਗੱਲਬਾਤ ਲਈ ਤਿਆਰ ਨਹੀਂ। ਅਮਰੀਕਾ ਦੇ ਨਾਲ ਵੀ ਛੇਵੇਂ ਦੌਰ ਦੀ ਗੱਲਬਾਤ ਐਤਵਾਰ ਨੂੰ ਹੋਣੀ ਸੀ, 2 ਦਿਨ ਪਹਿਲਾਂ ਈਰਾਨ ਤੇ ਹਮਲਾ ਕਰਤਾ ਇਜ਼ਰਾਈਲ ਨੇ। ਸੋ ਗੱਲਬਾਤ ਤੋਂ ਤਾਂ ਉਹ ਭੱਜੇ ਹੀ ਨਹੀਂ ਸੀਗੇ। ਸੋ ਇਹ ਜਿਹੜੇ ਵਿਲਨ ਨੇ, ਜਿਹੜੇ ਬਦਮਾਸ਼ ਨੇ ਇਜ਼ਰਾਈਲ ਤੇ ਅਮਰੀਕਾ, ਇਹ ਦੁਨੀਆ ਦੀ ਨਿਗਾਹ ਦੇ ਵਿੱਚ ਇਹ ਬਹੁਤ ਜ਼ਿਆਦਾ ਨੰਗੇ ਹੋ ਗਏ ਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਸਾਡੇ ਜਿਹੜਾ ਅਹਿਮਦਾਬਾਦ ਜਹਾਜ਼ ਦਾ ਹਾਦਸਾ ਹੋਇਆ ਸੀ, ਉਹਦੀ ਐਗਜ਼ੈਕਟ ਗਿਣਤੀ ਕਿਸੇ ਨੇ ਨਹੀਂ ਸੀ ਦੱਸੀ ਅੱਜ ਤੱਕ ਵੀ ਕਿੰਨੇ ਬੰਦੇ ਉਹਦੇ 'ਚ ਮਾਰੇ ਗਏ ਹੈ। ਹਸਪਤਾਲ ਦੇ ਵੱਲੋਂ ਜਾਰੀ ਜਿਹੜੀ ਰਿਲੀਜ਼ ਹੈ ਕੱਲ੍ਹ, ਉਹਦੇ 'ਚ ਇਹ ਦੱਸਿਆ ਗਿਆ ਵੀ 215 ਬੰਦਿਆਂ ਦੇ ਜਿਹੜੀਆਂ ਬਾਡੀਜ਼ ਹੈ ਉਹਨਾਂ ਦੀ ਪਛਾਣ ਕਰ ਲਈ DNA ਦੇ ਰਾਹੀਂ, ਤੇ ਉਹਨਾਂ 215 ਚੋਂ 198 ਜਿਹੜੀਆਂ ਲਾਸ਼ਾਂ ਨੇ ਉਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ। ਸੋ ਘੱਟੋ ਘੱਟ 215, 241 ਜਿਹੜੇ, ਸੌਰੀ, 215 ਵਿਕਟਮ ਜਿਹੜੇ ਹੈ ਉਹ ਆਇਡੈਂਟੀਫਾਈ ਹੋਏ ਆ ਹਾਲੇ ਤੱਕ। ਸੋ ਅਜੇ ਵੀ ਕੁੱਲ ਗਿਣਤੀ ਸਾਨੂੰ ਨਹੀਂ ਪਤਾ ਲੱਗ ਰਹੀ ਵੀ ਕੁੱਲ ਬੰਦੇ ਕਿੰਨੇ ਮਾਰੇ ਗਏ ਹੈ। ਸੋ ਅਜੇ 6 ਬੰਦੇ ਜ਼ਖਮੀ ਹੈ ਜਿਨ੍ਹਾਂ ਦੀ ਹਾਲਤ ਠੀਕ ਹੈ, ਹਸਪਤਾਲਾਂ 'ਚ ਹਜੇ ਦਾਖਲ ਨੇ। ਅਗਲੀ ਗੱਲ ਦੋਸਤੋ, ਦਾ ਹਿੰਦੂ ਨੇ ਜਿਹੜੀ ਰਿਪੋਰਟ ਕੀਤੀ ਹੈ ਵੀ 2024 ਦੇ ਵਿੱਚ ਜਿਹੜਾ ਭਾਰਤੀ ਲੋਕਾਂ ਦਾ ਸਵਿਟਜ਼ਰਲੈਂਡ ਦੀਆਂ ਸਵਿਸ ਬੈਂਕਾਂ ਦੇ ਵਿੱਚ ਕਾਲਾ ਧਨ ਪਿਆ ਹੈਗਾ, ਉਹ ਪਿਛਲੇ ਸਾਲਾਂ ਨਾਲੋਂ ਵੱਧ ਕੇ 3 ਗੁਣਾ ਹੋ ਗਿਆ ਤੇ ਜਿਹੜੇ ਉੱਥੋਂ ਦੀ ਕਰੰਸੀ ਹੈ ਸਵਿਟਜ਼ਰਲੈਂਡ ਦੀ, ਉਹ 3.5 ਅਰਬ ਫਰੈਂਕ ਦੇ ਬਰਾਬਰ ਹੋ ਗਿਆ। ਜੇ ਅਸੀਂ ਭਾਰਤੀ ਰੁਪਈਆਂ 'ਚ ਬਦਲੀਏ ਤਾਂ ਇਹ ਜਿਹੜਾ ਕਾਲਾ ਧਨ ਹੈ 37,600 ਕਰੋੜ ਰੁਪਈਏ ਉੱਥੇ ਪਏ ਹੈ। 2024 ਦੀ ਰਿਪੋਰਟ ਹੈ ਇਹ। ਸੋ ਜਿਹੜੀ ਸਰਕਾਰ 11 ਸਾਲ ਪਹਿਲਾਂ ਕਾਲਾ ਧਨ ਵਾਪਸ ਲਿਆਉਣ ਦੇ ਨਾਂ ਤੇ ਆਈ ਸੀ, ਉਹ ਸਰਕਾਰ ਦੇ ਰਾਜ ਦੇ ਵਿੱਚ ਜਿਹੜਾ ਬਾਹਰ ਕਾਲਾ ਧਨ ਹੈ ਉਹ ਵੱਧ ਰਿਹਾ ਹੈ। ਹੁਣ ਇਹਨੂੰ ਮੋਦੀ ਜੀ ਆਪਣੀ ਬਾਹਰ ਦੇਸ਼ਾਂ ਦੇ ਵਿੱਚ ਡੰਕਾ ਵੱਜਣਾ ਕਹਿਣਗੇ ਜਾਂ ਕੀ ਕਹਿਣਗੇ ਤਾਂ ਮੈਨੂੰ ਨਹੀਂ ਪਤਾ ਉਹਨਾਂ ਦੇ, ਕਿਉਂਕਿ ਉਹਨਾਂ ਦੀ ਡਿਕਸ਼ਨਰੀ ਵੀ ਹੋਰ ਹੈ। ਉਹ ਚੰਗੀ ਗੱਲ ਨੂੰ ਮਾੜੀ ਤੇ ਮਾੜੀ ਗੱਲ ਨੂੰ ਚੰਗੀ ਪੇਸ਼ ਕਰ ਸਕਦੇ ਆ, ਇਹ ਕਲਾ ਉਹਨਾਂ ਕੋਲ ਹੈਗੀ ਹੈ। ਦੇਖਦੇ ਹਾਂ ਕੀ ਕਹਿੰਦੇ ਆ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਸਾਡੇ ਕੁਝ ਭਾਰਤੀ ਜਿਹੜੇ ਹੈ ਉਹ ਸਾਡਾ ਨਾਂ ਬਦਨਾਮ ਕਰਨ ਦੇ ਉੱਤੇ ਤੁਲੇ ਹੋਏ ਹੈ। ਗੁੜਗਾਉਂ ਦੇ ਇੱਕ ਹੋਟਲ ਦੇ ਵਿੱਚ ਇੱਕ ਪਰਿਵਾਰ ਅਮਰੀਕਾ ਤੋਂ ਆਇਆ ਹੋਇਆ ਠਹਿਰਿਆ ਹੋਇਆ ਸੀ। ਉਹਨਾਂ 'ਚ ਦੋ ਕੁੜੀਆਂ ਸੀਗੀਆਂ, ਦੋ ਸਕੀਆਂ ਭੈਣਾਂ, ਸੇਜ ਤੇ ਰੋੜੀ। ਉਹ ਆਪਣੇ ਹੇਠਲੇ ਫਲੋਰ ਤੇ ਆਪਣੇ ਕਮਰੇ ਦੇ ਬਾਹਰ ਧੁੱਪ ਸੇਕ ਰਹੀਆਂ ਸੀ, ਉਹਨੂੰ ਉਹ ਸਨ ਬਾਥ ਕਹਿੰਦੇ ਹੈ। ਤੇ ਉੱਥੋਂ ਜਿਹੜੇ ਠੰਡੇ ਮੁਲਕਾਂ ਤੋਂ ਆਉਂਦੇ ਦੀਆਂ ਕੁੜੀਆਂ ਨੇ ਖਾਸ ਤੌਰ ਤੇ, ਉਹ ਆਪਣੀ ਚਮੜੀ ਨੂੰ ਲਾਲ ਜਿਹਾ ਕਰਨ ਲਈ, ਉਹਨੂੰ ਟੈਨਿੰਗ ਕਹਿੰਦੇ ਆ, ਉਹ ਕਰਨ ਲਈ ਧੁੱਪ ਬਹੁਤ ਸੇਕਦੀਆਂ ਨੇ ਆਮ ਤੌਰ ਤੇ। ਉਹ ਸੇਕ ਰਹੀਆਂ ਸੀ ਤੇ ਉੱਪਰੋਂ ਹੋਟਲ ਦੇ ਕਿਸੇ ਉੱਪਰਲੀ ਫਲੋਰ ਤੋਂ ਖੜਾ ਇੱਕ ਬੰਦਾ ਖਿੜਕੀ ਦੇ ਵਿੱਚ ਲੱਗਿਆ ਹੋਇਆ ਚਿਪਕਿਆ ਤੇ ਉੱਥੋਂ ਉਹ ਵੀਡੀਓ ਬਣਾ ਰਿਹਾ ਸੀ। ਉਹਨਾਂ ਦੀ ਜਿਹੜੀ ਕੁੜੀਆਂ ਦੀ ਮਾਂ ਏ, ਉਹਨੇ ਕੈਮਰਾ ਜ਼ੂਮ ਕਰਕੇ ਦੇਖਿਆ ਤਾਂ ਉਹਨੂੰ ਉਹ ਬੰਦਾ ਨਜ਼ਰ ਆ ਗਿਆ ਤੇ ਉਹਨੇ ਉਸ ਦੀ ਵੀਡੀਓ ਬਣਾ ਲਈ ਤੇ ਉਹ ਵੀਡੀਓ ਉਹਨਾਂ ਦੇ ਜਿਹੜੀ ਹੈ ਉਹ ਜਿਹੜਾ ਅਕਾਊਂਟ ਹੈ ਉਹਨਾਂ ਦਾ ਇੰਸਟਾਗ੍ਰਾਮ ਦਾ, ਉਸ ਹੈਂਡਲ ਤੇ ਪਾ ਦਿੱਤੀ ਤੇ ਭਾਰਤ ਦਾ ਚੰਗਾ ਨਾਂ ਬਦਨਾਮ ਕਰ ਰਿਹਾ ਉਹ ਬੰਦਾ। ਅਸੀਂ ਸਮਝਾਂਗੇ ਵੀ ਪੁਲਿਸ ਨੂੰ ਛੇਤੀ ਤੋਂ ਛੇਤੀ ਉਹਦੀ ਪਛਾਣ ਕਰਕੇ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਹੈ। ਅਜਿਹੇ ਬੰਦੇ ਸਾਡੇ ਦੇਸ਼ ਦਾ ਨਾਂ ਬਦਨਾਮ ਕਰਦੇ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।